ਗਰਮੀਆਂ ਦੇ ਵਿੱਚ ਡਾਈਜੈਸ਼ਨ ਕਈ ਵਾਰ ਜੋ ਹੈ ਬਹੁਤ ਹੀ ਜਲਦੀ ਵਿਗੜ ਜਾਂਦਾ ਹੈ, ਚਾਹੇ ਕਿ ਅਸੀਂ ਥੋੜਾ ਬਹੁਤਾ ਕੁਝ ਵੱਧ ਖਾ ਲੈਂਦੇ ਆ ਜਾਂ ਕੁਝ ਅਜਿਹਾ ਪੀ ਲੈਂਦੇ ਆ, ਮੀਨਸ ਡਾਈਜੈਸ਼ਨ ਜਿਹੜਾ ਡਿਸਟਰਬ ਜਲਦੀ ਹੋ ਜਾਂਦਾ। ਤਾਂ ਅਜਿਹੇ ਵਿੱਚ ਸਾਨੂੰ ਕੁਝ ਅਜਿਹੀ ਚੀਜ਼ਾਂ ਤੇ ਵੀ ਫੋਕਸ ਕਰਨਾ ਚਾਹੀਦਾ ਹੈ ਲਗਾਤਾਰ ਹਰ ਰੋਜ਼, ਜਿਸ ਦੇ ਨਾਲ ਸਾਡਾ ਡਾਈਜੈਸ਼ਨ ਵਧੀਆ ਬਣਿਆ ਰਹੇ। ਤੇ ਉਹਨਾਂ ਵਿੱਚੋਂ ਇੱਕ ਆ ਜਾਂਦੀ ਹੈ ਜੀ ਸੌਂਫ। ਜੀ ਹਾਂ, ਹਰੀ ਸੌਂਫ ਹੈ। ਮੈਂ ਉਹ ਸੌਂਫ ਦੀ ਗੱਲ ਨਹੀਂ ਕਰ ਰਹੀ ਹਾਂ ਜੋ ਅਸੀਂ ਹੋਟਲ ਰੈਸਟੋਰੈਂਟ ਵਿੱਚ ਖਾਣਾ ਖਾਣ ਤੋਂ ਬਾਅਦ ਜਿਹੜੀ ਸ਼ੂਗਰ ਕੋਟਡ ਹੁੰਦੀ ਹੈ, ਉਸ ਸੌਂਫ ਦਾ ਇਸਤੇਮਾਲ ਦੀ ਮੈਂ ਗੱਲ ਨਹੀਂ ਕਰ ਰਹੀ ਹਾਂ। ਮੈਂ ਗੱਲ ਕਰ ਰਹੀ ਹਾਂ ਹਰੀ ਸੌਂਫ ਦੀ, ਜਿਹੜੀ ਕਿ ਅਸੀਂ ਘਰ ਦੇ ਵਿੱਚ ਲਿਆਉਂਦੇ ਆ ਕਿਸੇ ਨਾ ਕਿਸੇ ਚੀਜ਼ ਦੇ ਵਿੱਚ ਫਲੇਵਰ ਐਡ ਕਰਨ ਦੇ ਲਈ। ਸੋ ਇਹ ਹਰੀ ਜਿਹੜੀ ਸੌਂਫ, ਛੋਟੀ ਸੌਂਫ ਹੁੰਦੀ ਹੈ, ਇਸ ਦੇ ਢੇਰੋਂ ਹੀ ਫਾਇਦੇ ਹੁੰਦੇ ਨੇ। ਹਾਂ, ਇਹ ਧਿਆਨ ਤੁਸੀਂ ਜ਼ਰੂਰ ਰੱਖਣਾ ਹੈ, ਜਿਹੜੀ ਤੁਸੀਂ ਸੌਂਫ ਲੈ ਕੇ ਆ ਰਹੇ ਹੋ ਉਸ ਉੱਪਰ ਕਿਸੇ ਤਰ੍ਹਾਂ ਦਾ ਕਲਰ ਨਾ ਹੋਵੇ ਜਾਂ ਉਸ ਉੱਪਰ ਕਿਸੇ ਤਰ੍ਹਾਂ ਦੀ ਸ਼ੂਗਰ ਕੋਟ ਨਾ ਹੋਇਆ ਹੋਵੇ। ਸੋ ਇਹ ਸੌਂਫ ਦੀ ਠੰਡੀ ਤਸੀਰ ਹੁੰਦੀ ਹੈ। ਮੂੰਹ ਦੇ ਵਿੱਚ ਛਾਲੇ ਨੇ ਜਾਂ ਹੋਰ ਵੀ ਅੱਜ ਮੈਂ ਤੁਹਾਨੂੰ ਢੇਰੋਂ ਫਾਇਦੇ ਦੱਸਣ ਜਾ ਰਹੀ ਹਾਂ ਕਿ ਸੌਂਫ ਵਾਲਾ ਪਾਣੀ ਅਗਰ ਤੁਸੀਂ ਗਰਮੀਆਂ ਦੇ ਵਿੱਚ ਪੀਂਦੇ ਹੋ ਤਾਂ ਤੁਹਾਨੂੰ ਇਸ ਦੇ ਨਾਲ ਕੀ ਕੀ ਫਾਇਦੇ ਹੋ ਸਕਦੇ ਨੇ, ਕਿਉਂਕਿ ਇਹ ਢੇਰੋਂ ਹੀ ਫਾਇਦੇ ਨਾਲ ਭਰਪੂਰ ਹੈ। ਇਹ ਵੀਡੀਓ ਵਿੱਚ ਮੈਂ ਤੁਹਾਨੂੰ ਤਾਂ ਹੀ ਇਹ ਸਾਰੀ ਗੱਲਾਂ ਦੱਸਣਾ ਚਾਹੁੰਦੀ ਹਾਂ ਤਾਂ ਕਿ ਤੁਸੀਂ ਡੇਲੀ ਜੋ ਹੈ ਅੱਜ ਤੋਂ ਹੀ ਸੌਂਫ ਦਾ ਪਾਣੀ ਪੀਣਾ ਜ਼ਰੂਰ ਸ਼ੁਰੂ ਕਰ ਦਿਓ। ਸੋ ਸਭ ਤੋਂ ਪਹਿਲਾਂ ਦੇਖੋ, ਜੋ ਤੁਸੀਂ ਸਾਫ਼ ਗੱਲ ਕਰੀਏ ਨਾ, ਤਾਂ ਖੂਨ ਸਾਫ਼ ਕਰਨ ਦੇ ਵਿੱਚ ਵੀ ਸੌਂਫ ਦਾ ਪਾਣੀ ਬਹੁਤ ਜ਼ਿਆਦਾ ਮਦਦ ਕਰਦਾ ਹੈ। ਸੌਂਫ ਦਾ ਪਾਣੀ ਪੀਣ ਦਾ ਤਰੀਕਾ ਕੀ ਹੈ, ਕਦੋਂ ਪੀਣਾ ਚਾਹੀਦਾ, ਇਹ ਵੀ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਜ਼ਰੂਰ ਗੱਲ ਸਾਂਝੀ ਕਰਾਂਗੀ। ਖੂਨ ਸਾਫ਼ ਕਰਨ ਦੀ ਆਪਾਂ ਗੱਲ ਕਰ ਰਹੇ ਹਾਂ। ਦੇਖੋ, ਇਸ ਵਿੱਚ ਕਈ ਤਰ੍ਹਾਂ ਦੇ ਸੌਂਫ ਦੇ ਵਿੱਚ ਜੋ ਹੈ ਐਂਟੀਆਕਸੀਡੈਂਟਸ ਹੁੰਦੇ ਨੇ ਤੇ ਸਾਨੂੰ ਆਪਣੀ ਬਾਡੀ ਨੂੰ ਡਿਟੌਕਸ ਕਰਨ ਵਾਲੀਆਂ ਚੀਜ਼ਾਂ ਜੋ ਹੈ ਜ਼ਰੂਰ ਖਾਂਦਿਆਂ ਪੀਂਦੇ ਰਹਿਣਾ ਚਾਹੀਦਾ। ਤੇ ਇਹਨਾਂ ਵਿੱਚ ਸੌਂਫ ਦੇ ਪਾਣੀ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਨਾ, ਤਾਂ ਬਾਡੀ ਨੂੰ ਡਿਟੌਕਸ ਕਰਦੀ ਹੈ, ਖੂਨ ਸਾਫ਼ ਹੁੰਦਾ ਹੈ। ਜਿਨ੍ਹਾਂ ਦੇ ਮੂੰਹ ਵਿੱਚੋਂ ਕਿਸੇ ਤਰ੍ਹਾਂ ਦੀ ਬਦਬੂ ਆਉਂਦੀ ਹੈ ਤੇ ਕਈ ਵਾਰੀ ਲੋਕ ਖੁਦ ਬੜੇ ਪਰੇਸ਼ਾਨ ਹੁੰਦੇ ਨੇ, ਸੈਲਫ ਕੌਨਫੀਡੈਂਸ ਜਿਹੜਾ ਉਸ ਦੇ ਨਾਲ ਘਟਣ ਲੱਗ ਜਾਂਦਾ ਹੈ, ਕਿਤੇ ਬਾਹਰ ਜਾਂਦੇ ਆ ਕਿਸੇ ਨਾਲ ਗੱਲ ਕਰਨ ਦਾ ਮਨ ਨਹੀਂ ਕਰਦਾ ਕਿ ਮੂੰਹ ਵਿੱਚੋਂ ਬਦਬੂ ਆਉਂਦੀ ਹੈ, ਗੱਲ ਕਿਵੇਂ ਕਰੀਏ। ਤੁਸੀਂ ਰੈਗੂਲਰ ਜੋ ਹੈ ਸੌਂਫ ਦਾ ਪਾਣੀ ਅਗਰ ਪੀਣਾ ਸ਼ੁਰੂ ਕਰ ਦਿੰਦੇ ਹੋ ਤਾਂ ਤੁਹਾਨੂੰ ਇਸ ਦੇ ਨਾਲ ਢੇਰੋਂ ਫਾਇਦੇ ਮਿਲਣ ਵਾਲੇ ਨੇ। ਜਾਂ ਫਿਰ ਤੁਸੀਂ ਖਾਣਾ ਖਾਣ ਤੋਂ ਬਾਅਦ ਵੈਸੇ ਵੀ ਸੌਂਫ ਚਬਾ ਕੇ ਵੀ ਖਾਂਦੇ ਹੋ ਤਾਂ ਵੀ ਇਸ ਦੇ ਤੁਹਾਨੂੰ ਢੇਰੋਂ ਫਾਇਦੇ ਮਿਲਣਗੇ। ਸੋ ਅਗਲੀ ਗੱਲ ਕਰੀਏ, ਜਿਨ੍ਹਾਂ ਨੂੰ ਸਟ੍ਰੈਸ ਬਹੁਤ ਜ਼ਿਆਦਾ ਹੁੰਦਾ ਹੈ ਉਹਨਾਂ ਦੇ ਲਈ ਵੀ ਸੌਂਫ ਦਾ ਪਾਣੀ ਬਹੁਤ ਜ਼ਿਆਦਾ ਫਾਇਦੇਮੰਦ ਰਹਿਣ ਵਾਲਾ ਹੈ। ਇਸ ਦੇ ਵਿੱਚ ਅਜਿਹੇ ਕਈ ਵਿਟਾਮਿਨ ਮਿਨਰਲ ਹੁੰਦੇ ਨੇ ਜੋ ਸਾਡੇ ਮੂਡ ਨੂੰ ਵਧੀਆ ਕਰਦੇ ਨੇ, ਜੋ ਸਾਡੇ ਦਿਮਾਗ ਨੂੰ ਰਿਲੈਕਸ ਕਰਦੇ ਨੇ ਔਰ ਜਿਸ ਦੇ ਨਾਲ ਸਾਡਾ ਤਣਾਅ ਵੀ ਘਟਣ ਲੱਗਦਾ ਹੈ, ਬਲੱਡ ਪ੍ਰੈਸ਼ਰ ਕੰਟਰੋਲ ਕਰਨ ਦੇ ਵਿੱਚ ਮਦਦ ਕਰਦੇ ਹੈ। ਠੰਡੀ ਤਸੀਰ ਹੈ, ਜਿਵੇਂ ਕਿ ਅਸੀਂ ਗੱਲ ਕੀਤੀ ਹੈ, ਜਿਨ੍ਹਾਂ ਦਾ ਵੀ ਬੀਪੀ ਹਾਈ ਰਹਿੰਦਾ ਹੈ ਉਹਨਾਂ ਨੂੰ ਵੀ ਜ਼ਰੂਰ ਸੌਂਫ ਦਾ ਪਾਣੀ ਪੀਣਾ ਚਾਹੀਦਾ ਹੈ। ਤੇ ਜੇ ਤੁਹਾਡਾ ਬਲੱਡ ਪ੍ਰੈਸ਼ਰ ਕੰਟਰੋਲ ਦੇ ਵਿੱਚ ਰਹੇਗਾ ਤਾਂ ਉਸ ਦੇ ਨਾਲ ਤੁਸੀਂ ਅਨੇਕਾਂ ਹੀ ਹੋਰ ਹੈਲਥ ਇਸ਼ੂਜ਼ ਤੋਂ ਬਚ ਜਾਂਦੇ ਹੋ। ਪਾਚਨ ਤੰਤਰ ਦੀ ਤਾਂ ਮੈਂ ਗੱਲ ਕਰ ਹੀ ਚੁੱਕੀ ਹਾਂ। ਨਾਲ ਦੀ ਨਾਲ ਦੇਖੋ, ਅਗਰ ਤੁਸੀਂ ਪਤਲੇ ਰਹਿਣਾ ਚਾਹੁੰਦੇ ਹੋ ਨਾ, ਫਿਟ ਰਹਿਣਾ ਚਾਹੁੰਦੇ ਹੋ, ਤਾਂ ਵੀ ਇਹ ਜੋ ਹੈ ਸੌਂਫ ਦਾ ਪਾਣੀ ਬਹੁਤ ਜ਼ਿਆਦਾ ਗੁਣਕਾਰੀ ਹੈ, ਕਿਉਂਕਿ ਇਹ ਜੋ ਹੈ ਬਾਡੀ ਵਿੱਚੋਂ ਵਾਧੂ ਸਾਰੇ ਟੌਕਸਿਨਸ ਨੂੰ ਦੂਰ ਕਰਦਾ ਹੈ, ਮੈਟਾਬੋਲਿਜ਼ਮ ਨੂੰ ਸਹੀ ਬਣਾਏ ਰੱਖਦਾ ਹੈ, ਬਾਡੀ ਦਾ ਟੈਂਪਰੇਚਰ ਸਹੀ ਬਣਾਉਣ ਦੇ ਵਿੱਚ ਮਦਦ ਕਰਦਾ ਹੈ। ਤਾਂ ਉੱਥੇ ਹੀ ਤੁਹਾਨੂੰ weight loss ਦੇ ਵਿੱਚ ਵੀ ਸੌਂਫ ਦਾ ਪਾਣੀ ਬਹੁਤ ਮਦਦ ਕਰਨ ਜਾ ਰਿਹਾ ਹੈ। ਸੋ ਇਹ ਕਿਵੇਂ ਬਣਾਉਣਾ, ਇਸ ਉੱਪਰ ਵੀ ਆਪਾਂ ਗੱਲ ਕਰੀਏ ਤਾਂ ਫਾਇਦੇ ਦੀ ਜਿੱਥੇ ਮੈਂ ਗੱਲ ਕਰਾਂ ਨਾ, ਇਸ ਦੇ ਨਾਲ ਤੁਹਾਡੀ ਸਕਿਨ ਟੋਨ ਵੀ ਬਹੁਤ ਅੱਛੀ ਰਹਿਣ ਵਾਲੀ ਹੈ। ਸੌਂਫ ਦੇ ਵਿੱਚ ਅਜਿਹੇ ਪੋਸ਼ਕ ਤੱਤ ਹੁੰਦੇ ਨੇ ਜੋ ਸਾਡੀ ਸਕਿਨ ਨੂੰ ਹੈਲਦੀ ਬਣਾਏ ਰੱਖਣ ਦੇ ਵਿੱਚ ਮਦਦ ਕਰਦੇ ਨੇ। ਸਿਰਫ ਸੌਂਫ ਦਾ ਪਾਣੀ ਪੀਣ ਦੇ ਵਿੱਚ ਹੀ ਨਹੀਂ, ਅਗਰ ਤੁਸੀਂ ਇਸਦਾ ਟੋਨਰ ਵੀ ਰੈਡੀ ਕਰਕੇ ਰੱਖਦੇ ਹੋ ਔਰ ਮੂੰਹ ਧੋ ਕੇ ਟੋਨਰ ਦੀ ਤਰ੍ਹਾਂ ਫੇਸ ਉੱਪਰ ਸਪਰੇਅ ਵੀ ਕਰੋਗੇ ਨਾ, ਤਾਂ ਤੁਹਾਡੇ ਫੇਸ ਨੂੰ ਵੀ ਇਸ ਦੇ ਬਹੁਤ ਸਾਰੇ ਫਾਇਦੇ ਮਿਲਣਗੇ, ਕਿਉਂਕਿ ਸੌਂਫ ਦੇ ਪਾਣੀ ਵਿੱਚ ਜਿਵੇਂ ਕਿ ਆਪਾਂ ਐਂਟੀਆਕਸੀਡੈਂਟਸ ਦੀ ਗੱਲ ਕਰਦੇ ਹਾਂ, ਜੇਕਰ ਅਸੀਂ ਇਸ ਨੂੰ ਪੀਂਦੇ ਹਾਂ ਸਾਡੀ ਬਾਡੀ ਡਿਟੌਕਸ ਹੁੰਦੀ ਹੈ, ਤਾਂ ਉਸੇ ਤਰ੍ਹਾਂ ਜਦੋਂ ਅਸੀਂ ਆਪਣੇ ਫੇਸ ਤੇ ਟੋਨਰ ਦੀ ਤਰ੍ਹਾਂ ਇਸਤੇਮਾਲ ਕਰਦੇ ਹਾਂ ਤਾਂ ਇਹ ਸਕਿਨ ਨੂੰ ਵੀ ਸਾਡੇ ਜੋ ਹੈ ਬਹੁਤ ਸਾਰੇ ਫਾਇਦੇ ਦਿੰਦੀ ਹੈ। ਜਾਂ ਫਿਰ ਅਸੀਂ ਗੱਲ ਕਰੀਏ ਨਾ, ਜਿਨ੍ਹਾਂ ਦੇ ਓਪਨ ਪੋਰਸ ਨੇ ਉੱਥੇ ਵੀ ਬਹੁਤ ਅੱਛੀ ਰਹਿਣ ਵਾਲੀ ਹੈ, ਜਿਨ੍ਹਾਂ ਨੂੰ ਐਕਨੇ ਪਿੰਪਲਸ ਦੀ ਪ੍ਰੋਬਲਮ ਹੈ ਉੱਥੇ ਵੀ ਸੌਂਫ ਦੇ ਪਾਣੀ ਦਾ ਟੋਨਰ ਅਗਰ ਤੁਸੀਂ ਫੇਸ ਤੇ ਲਗਾਉਂਦੇ ਹੋ ਤੁਹਾਨੂੰ ਇਸ ਦੇ ਨਾਲ ਬਹੁਤ ਫਾਇਦੇ ਮਿਲਣ ਵਾਲੇ ਨੇ। ਸੋ ਸੌਂਫ ਦਾ ਪਾਣੀ ਕਿਵੇਂ ਬਣਾਈਏ ਤੇ ਕਦੋਂ ਸਹੀ ਸਮਾਂ ਇਸ ਨੂੰ ਪੀਣ ਦਾ, ਤਾਂ ਤੁਸੀਂ ਜੋ ਹੈ ਇੱਕ ਰਾਤ ਪਹਿਲਾਂ ਇੱਕ ਗਲਾਸ ਪਾਣੀ ਦੇ ਵਿੱਚ ਇੱਕ ਚਮਚ ਸੌਂਫ ਜੋ ਹੈ ਭਿਉਂ ਕੇ ਰੱਖ ਦੇਣੀ ਹੈ। ਅਗਲੇ ਦਿਨ ਸਵੇਰੇ ਚਾਹੇ ਤਾਂ ਐਵੇਂ ਹੀ ਤੁਸੀਂ ਜੋ ਹੈ ਛਾਣ ਕੇ ਪੀ ਲਓ ਜਾਂ ਫਿਰ ਤੁਸੀਂ ਇਸ ਨੂੰ ਗਰਮ ਕਰ ਲਓ ਔਰ ਇਹ ਜਿਹੜਾ ਗੁਨਗੁਨਾ ਜਿਹਾ ਪਾਣੀ ਹੈ, ਕੋਸਾ ਪਾਣੀ ਹੈ, ਤੁਸੀਂ ਸਵੇਰੇ ਖਾਲੀ ਪੇਟ ਪੀ ਲਓ, ਤੁਹਾਨੂੰ ਢੇਰੋਂ ਫਾਇਦੇ ਇਸ ਦੇ ਨਾਲ ਮਿਲਣਗੇ ਜਦ ਤੁਸੀਂ ਇਸ ਨੂੰ ਕੰਟੀਨਿਊ ਪੀਓਗੇ। ਸੋ ਜਿਵੇਂ ਸਵੇਰੇ ਖਾਲੀ ਪੇਟ ਖਾਲੀ ਪੇਟ ਪੀ ਸਕਦੇ ਹੋ, ਉਸ ਤੋਂ ਬਾਅਦ ਤੁਸੀਂ ਅਗਰ ਦੁਪਹਿਰ ਦਾ ਖਾਣਾ ਖਾ ਰਹੇ ਹੋ ਤਾਂ ਉਸ ਤੋਂ ਇੱਕ ਘੰਟੇ ਬਾਅਦ ਵੀ ਪੀ ਸਕਦੇ ਹੋ, ਰਾਤ ਨੂੰ ਸੌਣ ਤੋਂ ਪਹਿਲਾਂ ਯਾਨੀ ਰਾਤ ਦਾ ਖਾਣਾ ਖਾਣ ਤੋਂ ਬਾਅਦ ਇੱਕ ਘੰਟੇ ਬਾਅਦ ਤੁਸੀਂ ਸੌਂਫ ਦਾ ਪਾਣੀ ਪੀਓ। ਰੈਗੂਲਰ ਅਗਰ ਤੁਸੀਂ ਪੀਂਦੇ ਹੋ ਨਾ, ਪੇਟ ਦੇ ਵਿੱਚ Bloating, ਗੈਸ, ਡਾਈਜੈਸ਼ਨ, Acidity ਦੀ ਕੋਈ ਵੀ ਪ੍ਰੋਬਲਮ ਤੁਹਾਡੀ ਚੱਲ ਰਹੀ ਸੀ, ਇਸ ਦੇ ਨਾਲ ਬਹੁਤ ਤੁਹਾਨੂੰ ਫਾਇਦਾ ਮਿਲੇਗਾ। ਕਈਆਂ ਨੂੰ ਗਰਮੀਆਂ ਦੇ ਗਰਮੀਆਂ ਕੁਝ ਵੀ ਥੋੜਾ ਜਿਹਾ ਵੱਧ ਖਾਇਆ ਜਾਵੇ ਤਾਂ ਇੱਕਦਮ ਪੇਟ ਵਿੱਚ ਭਾਰੀਪਨ ਰਹਿਣਾ ਸ਼ੁਰੂ ਹੋ ਜਾਂਦਾ ਹੈ। ਸੋ ਅਗਰ ਤੁਹਾਨੂੰ ਇਹ ਦਿੱਕਤ ਹੈ, ਕਿਉਂਕਿ ਮੋਸਟਲੀ ਲੋਕਾਂ ਨੂੰ ਇਹ ਪ੍ਰੋਬਲਮ ਹੁੰਦੀ ਹੈ ਗਰਮੀਆਂ ਦੇ ਵਿੱਚ, ਸੋ ਅਗਰ ਤੁਸੀਂ ਵੀ ਉਹਨਾਂ ਵਿੱਚੋਂ ਇੱਕ ਕੋਈ ਪ੍ਰੋਬਲਮ ਹੈ ਤੇ ਉਸ ਦੇ ਲਈ ਤੁਸੀਂ ਕੋਈ ਗੋਲੀ ਖਾਂਦੇ ਹੋ ਨਾ ਰੈਗੂਲਰ, ਤਾਂ ਥੋੜਾ ਜਿਹਾ ਤੁਸੀਂ ਇਹ ਘਰੇਲੂ ਨੁਸਖਾ ਵੀ ਅਪਣਾ ਕੇ ਦੇਖੋ, ਇਸ ਦੇ ਢੇਰੋਂ ਫਾਇਦੇ ਤੁਹਾਨੂੰ ਮਿਲਣ ਵਾਲੇ ਨੇ। ਸੋ ਇਹ ਸੌਂਫ ਦਾ ਪਾਣੀ ਪੀਓ, ਇਸ ਦੇ ਫਾਇਦੇ ਲਓ ਔਰ ਹੋਰਾਂ ਨਾਲ ਵੀ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਆਸਾਨ ਜਿਹੇ ਘਰੇਲੂ ਨੁਸਖੇ ਦੇ ਨਾਲ ਹੋਰਾਂ ਨੂੰ ਵੀ ਫਾਇਦਾ ਜ਼ਰੂਰ ਮਿਲ ਸਕੇ। ਤੁਹਾਡੇ ਸਕਿਨ, ਤੁਹਾਡੇ ਹੇਅਰਸ, ਤੁਹਾਡੀ ਪੂਰੀ ਬਾਡੀ ਜੋ ਹੈ ਵਧੀਆ ਰਹਿਣ ਵਾਲੀ ਹੈ। ਸੋ I hope video ਵਧੀਆ ਲੱਗੀ ਹੈ, ਚੰਗੀ ਲੱਗੀ ਹੈ, ਇਸ ਨੂੰ ਲਾਈਕ ਐਂਡ ਸ਼ੇਅਰ ਕਰੋ, ਕਮੈਂਟ ਕਰਕੇ ਵੀ ਜ਼ਰੂਰ ਦੱਸੋ। ਮੇਰਾ ਜਿਹੜਾ ਫੇਸਬੁੱਕ ਪੇਜ ਹੈ ਕੌਰ ਹਰਜੋਤ, ਇਸ ਨੂੰ ਲਾਈਕ ਐਂਡ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਕਰ ਲਓ। ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਸਕਦੇ ਹੋ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।